ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਆਏ ਨੇ ਤੁਹਾਡੇ Monika Dhawan ਤੁਹਾਡੇ ਚੈਨਲ ਦੇ ਨਾਲ, ਜੋ ਕਿ ਤੁਸੀਂ ਸਭ ਜਾਣਦੇ ਹੋ। ਚੈਨਲ ਦਾ ਨਾਮ Monika Dhawan Official ਹੈ ਔਰ YouTube ਦਾ ਪੇਜ ਵੀ ਮੇਰਾ Monika Dhawan Official ਹੈ। ਔਰ ਹੁਣ ਤਾਂ ਅਸੀਂ ਇੰਸਟਾ ਵੀ ਚਲਾਉਣ ਲੱਗ ਪਏ ਹਾਂ। ਜਿਸ ਨੇ ਫੋਲੋ ਨਹੀਂ ਕੀਤਾ, ਮੈਨੂੰ ਫੋਲੋ ਕਰ ਲਓ। 2 ਦਿਨ ਤੋਂ ਮੇਰਾ ਵੀਡੀਓਸ ਤੁਹਾਡੇ ਨਾਲ ਨਹੀਂ ਆ ਪਾਇਆ ਜਾਂ ਮੈਂ ਖੁਦ ਵੀਡੀਓਸ ਨਹੀਂ ਬਣਾ ਪਾਈ। ਉਹਦਾ ਹਲਕਾ ਜਿਹਾ ਤੁਹਾਨੂੰ ਕਾਰਨ ਦੱਸ ਦਿੰਦੀ ਹਾਂ। ਘਰ ਵਿੱਚ ਹਲਕੇ ਜਿਹੇ ਕਾਰੀਗਰ ਲੱਗੇ ਹੋਏ ਸੀ ਔਰ ਬਹੁਤ ਟਾਈਮ ਪਹਿਲਾਂ ਤੁਹਾਡੇ ਨਾਲ ਇੱਕ ਗੱਲ ਕੀਤੀ ਸੀ ਸੀੜੀਆਂ ਨੂੰ ਲੈ ਕੇ, ਤੇ ਉਹ ਸੀੜੀਆਂ ਜਿਹੜੀਆਂ ਕਿ ਉੱਪਰਲੀਆਂ ਚੜ੍ਹਵਾਉਣੀਆਂ ਸੀ ਤੇ ਉਹ ਚੜ੍ਹ ਚੁੱਕੀਆਂ ਨੇ। ਤੇ ਅੱਜ ਮੈਂ ਤੁਹਾਨੂੰ ਸਭ ਤੋਂ ਜਿਹੜਾ ਟੈਰਿਸ, ਮੇਨ ਟੈਰਿਸ ਹੈ, ਉਹਦਾ ਵਿਊ ਚੈੱਕ ਕਰਵਾਉਂਦੀ ਹਾਂ। ਦੇਖੋ, ਅੱਜ ਮੈਂ ਬਿਲਕੁਲ ਟੈਰਿਸ ਦੇ ਉੱਪਰ ਆਈ ਹਾਂ ਤੇ ਇਹ ਦੇਖੋ ਜੀ, ਇਸ ਤਰ੍ਹਾਂ ਦੀਆਂ ਸੀੜੀਆਂ ਜਿਹੜੀਆਂ ਅੱਜ ਕੱਲ੍ਹ ਚੱਲੀਆਂ ਨੇ ਲੋਹੇ ਦੀਆਂ, ਉਹ ਚੜ੍ਹੀਆਂ ਨੇ। ਤੇ ਸਾਰਿਆਂ ਨਾਲੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਦੀ ਹਾਂ ਉਹ ਜਿਹੜੀ ਦੀਵਾਰ ਹੋਈ ਹੈ ਨਾ, ਜਦੋਂ ਦੀਵਾਰ ਨਹੀਂ ਸੀ ਨਾ ਹੁੰਦੀ, ਉਦੋਂ ਸਭ ਕੁਛ ਨਜ਼ਰ ਆਉਂਦਾ ਸੀ। ਉਹ ਦੀਵਾਰ ਹੋਣ ਕਾਰਨ ਨਜ਼ਰ ਆਉਣਾ ਥੋੜ੍ਹਾ ਬੰਦ ਹੋ ਗਿਆ। ਤੇ ਉਹ ਦੇਖੋ, ਮੇਨ ਰੋਡ ਸਾਰੀ ਨਜ਼ਰ ਆ ਰਹੀ ਹੈ ਮੇਨ ਟੈਰਿਸ ਤੇ। ਮੇਨ ਟੈਰਿਸ ਤੇ ਰੋਡ ਸਾਰੀ ਹੀ ਨਜ਼ਰ ਆ ਰਹੀ ਹੈ। ਇਹ ਦੇਖੋ, ਜਿਹੜੇ ਕਹਿੰਦੇ ਨੇ ਕਿ ਦੂਰ ਦੂਰ ਵਸਣ ਨਾਲੋਂ ਸ਼ਹਿਰਾਂ 'ਚ ਵਸਿਆ ਚੰਗਾ, ਅੱਜ ਕੱਲ੍ਹ ਸ਼ਹਿਰਾਂ 'ਚ ਵੀ ਓਨੀ ਰੌਣਕ ਹੈ ਤੇ ਦੂਰ ਬਸੇਰੇ ਵੀ ਓਨੀ ਰੌਣਕ ਹੈ। ਤੇ ਉਹ ਦੇਖੋ ਜੀ, ਉਹ ਸਾਰੀ ਕਲੋਨੀ ਹੈ, ਜਿੰਨੀ ਵੀ ਹੈ ਸਭ ਕਲੋਨੀ ਹੈ, ਚੈੱਕ ਕਰੋ। ਤੇ ਇਹ ਲੋ ਦੇਖੋ ਟੈਰਿਸ, ਜਿਸ ਤਰ੍ਹਾਂ ਮਤਲਬ ਨਾਲ ਨਾਲ ਦੀਵਾਰਾਂ ਹੋਈ ਦੀਆਂ ਤੇ ਉੱਪਰ ਲੋਕਾਂ ਦੇ ਟੈਰਿਸ ਬਣੇ ਹੋਏ ਆ। ਤੇ ਇਹ ਦੇਖੋ ਫਰੰਟ ਜਿਹੜਾ ਸਾਡਾ ਸਾਹਮਣੇ ਵਾਲਾ ਜਿਹੜਾ ਹਾਊਸ ਹੈ, ਉਹ ਸਾਰਾ ਸ਼ੋ ਹੋ ਰਿਹਾ ਹੈ। ਤੇ ਇਹ ਦੇਖੋ, ਪਹਿਲਾਂ ਮੈਂ ਥੋੜ੍ਹਾ ਫਸਟ ਫਲੋਰ ਤੇ ਨਹੀਂ, ਮਤਲਬ ਸੈਕਿੰਡ ਤੇ ਰਹਿੰਦੀ ਹੁੰਦੀ ਸੀ ਤੇ ਉਹ ਜ਼ਿਆਦਾ ਨਹੀਂ ਰੋਡ ਪਾਸ ਹੋ ਰਹੀ, ਸ਼ੋ ਹੁੰਦੀ ਸੀ। ਪਰ ਹੁਣ ਦੇਖੋ, ਸਾਰਾ ਹੀ ਰੋਡ ਤੁਹਾਨੂੰ ਸ਼ੋ ਹੋ ਰਿਹਾ ਹੋਏਗਾ। ਤੇ ਮੈਂ ਮੈਕਸੀਮਮ ਤੁਸੀਂ ਹਿਸਾਬ ਲਗਾਓ ਕਿ ਜਦੋਂ ਦੀ ਇਸ ਘਰ ਵਿੱਚ ਮੈਂ ਆਈ ਹਾਂ ਤੇ ਮੈਂ ਮੇਨ ਟੈਰਿਸ, ਜਿਹੜਾ ਮੇਨ ਟੈਰਿਸ, ਉਹਦੇ ਉੱਪਰ ਚੜ੍ਹਨਾ ਜ਼ਿਆਦਾ ਜ਼ਰੂਰੀ ਕਦੇ ਵੀ ਨਹੀਂ ਸਮਝਿਆ ਉੱਪਰ ਦੇ, ਕਿਉਂਕਿ ਲੱਕੜ ਦੀਆਂ ਪੌੜੀਆਂ ਹੋਣ ਕਾਰਨ ਥੋੜ੍ਹੀ ਦਿੱਕਤ ਆਉਂਦੀ ਸੀ ਤੇ ਇਸ ਲਈ ਮੈਨੂੰ ਥੋੜ੍ਹਾ ਖੌਫ ਜਿਹਾ ਰਹਿੰਦਾ ਪੌੜੀ ਗਿਰ ਨਾ ਜਾਏ। ਤੇ ਉਹ ਦੇਖੋ ਕਲੋਨੀ, ਉਹ ਮੇਨ ਐਂਟਰੈਂਸ ਕਲੋਨੀ ਜਿਹੜੀ ਤੁਸੀਂ ਸਾਰਿਆਂ ਨੇ ਦੇਖੀ ਹੈ। ਤੇ ਮਾਰਨਿੰਗ ਟਾਈਮ ਦਾ ਕਬਾੜ ਵਗੈਰਾ ਜਿੱਦਾਂ ਆਉਂਦੇ ਨੇ ਕਬਾੜ ਲਈ। ਤੇ ਇਹ ਦੇਖੋ, ਸਭ ਕਲੋਨੀ ਜਿੰਨੀਆਂ ਵੀ ਆ, ਸਾਰੀਆਂ ਪਾਸ ਹੁੰਦੀਆਂ ਹੋਈਆਂ ਸ਼ੋ ਹੋ ਰਹੀਆਂ ਹੋਣਗੀਆਂ ਤੁਹਾਨੂੰ। ਇਹ ਦੇਖੋ, ਮੈਨੂੰ ਸੀ ਕਿ ਮੈਂ ਜਦੋਂ ਵੀ ਆਪਣਾ ਫੇਸਬੁੱਕ ਦਾ ਇੱਕ ਵੀਡੀਓ ਫਿਰ ਸਟਾਰਟਸ ਕਰਾਂ ਸੋਮਵਾਰ ਦੇ ਦਿਨ, ਤੇ ਮਤਲਬ ਮੈਂ ਤੁਹਾਨੂੰ ਵੀ ਦਿਖਾਵਾਂ ਕਿ ਮਤਲਬ ਕਿਸ ਤਰ੍ਹਾਂ ਉੱਪਰਲਾ ਟੈਰਿਸ ਦੇਖੋ। ਤੇ ਤੁਹਾਨੂੰ ਸੀਰੀਅਸਲੀ ਮੈਂ ਦੱਸਾਂ, ਜਦੋਂ ਦਾ ਟੈਰਿਸ ਸੀੜੀਆਂ ਲੱਗ ਗਈਆਂ ਨੇ ਤੇ ਉਦੋਂ ਦਾ ਮੇਰਾ ਤੀਸਰਾ ਕਿ ਚੌਥਾ ਰਾਊਂਡ ਹੈ ਜਿਹੜਾ ਮੈਂ ਮਤਲਬ ਟੈਰਿਸ ਤੇ ਆਈ ਹਾਂ, ਕਿਉਂਕਿ ਵਧੀਆ ਲੱਗਦਾ ਓਪਨ ਹਵਾ, ਕੋਈ ਦੀਵਾਰ ਨਹੀਂ, ਕੁਛ ਨਹੀਂ, ਸਾਰਾ ਕੁਛ ਨਜ਼ਰ ਆਉਂਦਾ ਸਾਹਮਣੇ ਰੋਡ ਤੇ ਕੀ ਚੱਲ ਰਿਹਾ, ਕੀ ਆ ਰਿਹਾ, ਕੀ ਹੋ ਰਿਹਾ। ਸਾਹਮਣੇ ਕਲੋਨੀਆਂ 'ਚ ਸ਼ੋਅ, ਸਭ ਕੁਝ ਸ਼ੋਅ ਹੋ ਰਿਹਾ ਹੋਇਆ, ਕੀ ਹੋ ਰਿਹਾ, ਕੀ ਨਹੀਂ। ਪਤਾ ਕਿ ਜਿਹੜੇ ਸਾਡੀ ਬੈਕ ਕਲੋਨੀ ਸਾਹਮਣੇ ਆਪੋਜ਼ਿਟ ਦੇਖੋ, ਫਰੰਟਸ ਤੇ ਕਲੋਨੀ ਹੈ, ਉਹ ਵੀ ਸਾਰੀ ਦਿਖ ਰਹੀ ਹੈ ਤੇ ਵਧੀਆ ਲੱਗਦਾ। ਘਰ ਵਿੱਚ ਇੱਕ ਇੱਕ ਚੀਜ਼ ਦੀ ਫੈਸਿਲਿਟੀਜ਼ ਹੋਣੀ, ਪਤਾ ਲੱਗਦਾ ਰਹਿੰਦਾ ਕੀ ਹੋ ਰਿਹਾ, ਕੀ ਨਹੀਂ। ਔਰ ਟੈਰਿਸ ਦੀ ਹੁਣ ਅਸੀਂ ਜਸਟ ਝਾੜੂ ਜਿਹੜਾ ਮੈਂ ਲਗਵਾਉਣਾ ਜ਼ਰੂਰੀ ਸਮਝਾਂਗੀ ਤੇ ਜਦੋਂ ਵੀ ਮੈਨੂੰ ਮੌਕਾ ਮਿਲੇਗਾ, ਸਮਾਂ ਮਿਲੇਗਾ, ਟਾਈਮ ਮਿਲੇਗਾ ਫੁਰਸਤ ਲਈ, ਤਾਂ ਮੈਂ ਟੈਰਿਸ ਇੱਕ ਵਾਰ ਜ਼ਰੂਰ ਕਲੀਨ ਕਰਾਂਗੀ ਔਰ ਹਲਕਾ ਜਿਹਾ ਟੈਪ ਲਗਾ ਕੇ ਇੱਥੇ ਜ਼ਰੂਰ ਛੱਡਾਂਗੇ, ਕਿਉਂਕਿ ਟੈਪ ਨਾਲ ਕੀ ਹੋਏਗਾ ਕਿ ਅਗਰ ਵਾਸ਼ਿੰਗਸ ਵਗੈਰਾ ਵੀ ਕਈ ਵਾਰ ਜ਼ਰੂਰਤ ਪਵੇ ਤੇ ਬੰਦਾ ਵਾਸ਼ ਕਰ ਲੈਂਦਾ। ਬਾਕੀ ਇਹ ਦੇਖੋ ਜੀ, ਇਹ ਕਿਹਨਾਂ ਕਿਹਨਾਂ ਦੇ ਟੈਰਿਸਾਂ 'ਤੇ ਇਸ ਤਰ੍ਹਾਂ ਦੀ ਗਰੀਸ ਆਈ ਹੋਈ ਹੈ, ਸਾਰਿਆਂ ਨੇ ਮੈਨੂੰ ਜ਼ਰੂਰ ਦੱਸਣਾ ਕਮੈਂਟਸ ਵਿੱਚ, ਕਿਉਂਕਿ ਬਰਸਾਤੀ ਮੌਸਮ ਕਾਰਨ ਬਹੁਤ ਜ਼ਿਆਦਾ ਮਤਲਬ ਹਰ ਸਾਈਡ 'ਤੇ ਹੀ ਹੈ। ਇਹ ਦੇਖੋ, ਇੱਧਰ ਵੀ ਸੇਮ ਉਹੀ ਸਿਸਟਮ ਹੈ। ਤੇ ਬਾਕੀ ਚਲੋ ਅਸੀਂ ਚੱਲਦੇ ਹਾਂ ਨੀਚੇ। ਤੇ ਇਹ ਦੇਖੋ ਜੀ, ਇਸ ਤਰ੍ਹਾਂ ਦੀਆਂ ਸੀੜੀਆਂ ਜਿਹੜੀਆਂ ਕਿ ਲਗਵਾ ਦਿੱਤੀਆਂ ਨੇ ਤਾਂ ਕਿ ਉੱਪਰ ਦੀ ਸੈਰ ਵੀ ਕਰਦੇ ਰਹੀਏ ਤੇ ਗੱਲਬਾਤ ਵੀ ਹੁੰਦੀ ਰਹੇ। ਔਰ ਮੇਰੇ ਬਲੌਗ ਜਿਹੜੇ ਜਿਹੜੇ ਵੀ ਹੈ ਅੱਗੇ ਲਈ ਨੈਕਸਟ ਜਿੰਨੇ ਵੀ ਹੈ, ਕੋਸ਼ਿਸ਼ ਪੂਰੀ ਰਿਹਾ ਕਰੇਗੀ ਕਿ ਮੈਂ ਮਤਲਬ ਇੱਥੇ ਹੀ ਬਣਾਇਆ ਕਰਾਂ ਮੇਨ ਟੈਰਿਸ 'ਤੇ। ਤੇ ਬਹੁਤ ਟਾਈਮ ਤੋਂ ਸੋਚਿਆ ਹੋਇਆ ਸੀ ਸੀੜੀਆਂ ਦਾ, ਤੇ ਪਰ ਮੈਨੂੰ ਇਹ ਸੀ ਕਿ ਜਦੋਂ ਵੀ ਸੀੜੀਆਂ ਲਗਾਉਣੀਆਂ, ਕਮਜ਼ੋਰ ਨਹੀਂ ਲਗਾਉਣੀਆਂ, ਮਜ਼ਬੂਤ ਲਗਾਉਣੀਆਂ। ਤੇ ਇਹ ਦੇਖੋ ਜੀ ਸੈਕਿੰਡ ਫਲੋਰ, ਇੱਥੇ ਸੈਕਿੰਡ ਫਲੋਰ 'ਤੇ ਮੈਂ ਆਈ ਹੋਈ ਹਾਂ ਤੇ ਇਹ ਵੀ ਤੁਸੀਂ ਸਾਰਿਆਂ ਨੇ ਦੇਖਿਆ ਹੋਇਆ, ਕਿਉਂਕਿ ਸੀੜੀਆਂ ਥੋੜ੍ਹੀਆਂ ਮਜ਼ਬੂਤ ਹੋਣਗੀਆਂ ਤੇ ਦਿੱਕਤ ਨਹੀਂ ਰਹਿੰਦੀ ਕੋਈ ਵੀ ਕਿਸੇ ਚੀਜ਼ ਨੂੰ ਲੈ ਕੇ, ਤੇ ਇਸ ਲਈ ਉਹ ਮਜ਼ਬੂਤੀ ਲਈ ਕੰਮ ਕਰਨਾ ਬਹੁਤ ਜ਼ਰੂਰੀ ਸੀ। ਬਾਕੀ ਇਹ ਬਾਲਕੋਨੀ, ਇਹ ਤੇ ਤੁਸੀਂ ਸਾਰਿਆਂ ਨੇ ਦੇਖੀ ਹੋਈਗੀ ਔਰ ਬਹੁਤ ਵਾਰ ਮੈਂ ਦਿਖਾ ਵੀ ਚੁੱਕੀ ਹੋਈ ਹਾਂ ਬਾਲਕੋਨੀ ਆਪਣੀ। ਔਰ ਬਾਕੀ ਫੇਸਬੁੱਕ ਪਰਿਵਾਰ ਫੈਮਿਲੀ, ਉੱਪਰਲਾ ਮੇਨ ਜਿਹੜਾ ਟੈਰਿਸ ਤੁਹਾਨੂੰ ਮੈਂ ਦਿਖਾਇਆ, ਉਹਦੇ ਬਾਰੇ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਣਾ ਕਿ ਟੈਰਿਸ ਵਿੱਚ ਤੁਹਾਨੂੰ ਰੋਡ ਵਗੈਰਾ ਜਾਂ ਕਲੋਨੀਆਂ ਹਰ ਇੱਕ ਚੀਜ਼ ਮਤਲਬ ਦਿਖਾਈ ਅੱਛੀ ਤਰ੍ਹਾਂ ਕਲੀਅਰ ਹੋਈ ਕਿ ਨਹੀਂ ਹੋਈ, ਕਿਉਂਕਿ ਕੋਸ਼ਿਸ਼ ਮੇਰੀ ਪੂਰੀ ਸੀ ਕਿ ਫੋਨ ਮੈਂ ਮਤਲਬ ਕਰਾਂ ਥੋੜ੍ਹਾ ਜਿਹਾ ਇਸ ਹਿਸਾਬ ਨਾਲ ਕਿ ਤੁਹਾਨੂੰ ਸ਼ੋਅ ਹੋ ਸਕੇ, ਪਰ ਜਿੰਨਾ ਵੀ ਮੈਂ ਕੀਤਾ ਆਪਣੇ ਵੱਲੋਂ ਪੂਰਾ 100 ਟੂ 100 ਹੀ ਤੁਹਾਨੂੰ ਦਿੱਤਾ ਰਿਸਪੌਂਸ। ਹੋ ਸੀਰੀਅਸਲੀ ਮੈਂ ਥੱਕ ਗਈ ਹਾਂ, ਤੂੰ ਉੱਪਰ ਦੀ ਸੈਰ, ਮੈਂ ਸੀਰੀਅਸਲੀ ਥੱਕ ਗਈ ਹਾਂ। So okay, ਬਾਕੀ ਆਪਣੇ ਆਪਣੇ ਘਰ ਤੁਸੀਂ ਸਾਰੇ ਠੀਕ ਠਾਕ ਰਹੋ, ਤੰਦਰੁਸਤ ਰਹੋ, ਵਧੀਆ ਰਹੋ। ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸੋ ਧੰਨਵਾਦ, thank you so much, take care, bye bye.